ਲੋ ਕੱਟਾ ਵੇਚ ਲੋ, ਬੱਕਰਾ ਵੇਚ ਲੋ ਭਾਈ। ਮੱਝ ਵੇਚ ਲੋ, ਕੱਟਾ ਵੇਚ ਲੋ, ਬੱਕਰਾ ਵੇਚ ਲੋ ਭਾਈ। ਮੱਝ ਵੇਚ ਲੋ, ਕੱਟਾ ਵੇਚ ਲੋ, ਬੱਕਰਾ ਵੇਚ ਲੋ ਭਾਈ।
ਕੱਟੇ ਖਰੀਦਦਾ ਮੈਂ, ਕੱਟੇ ਖਰੀਦਦਾ, ਕੱਟੇ ਖਰੀਦਦਾ, ਕੱਟੇ।
ਨਾ ਨਾ, ਕੋਈ ਹੋਵੇ ਕੱਟਾ ਬੱਕਰਾ ਕੁਛ ਹੀ ਹੋਵੇ।
ਤੂੰ ਮੈਂ ਕਿਹੜੇ ਕੱਟੇ ਬੱਚਿਆਂ ਵਾਲਾ, ਤੂੰ ਤਾਂ ਭੈਣ ਥਾਂ ਨਹੀਂ ਜੱਸੀ ਵਾਲਾ।
ਹਾਂ ਬਾਈ, ਬੜਾ ਪਛਾਣਿਆ ਯਾਰ।
ਤੂੰ ਡਰਾਮੇ ਕਰਦਾ ਫਿਰਦਾ, ਤੂੰ ਵੀਡੀਓ ਬੜੇ ਨਹੀਂ ਬਣਾਉਂਦਾ ਹੁੰਦਾ ਤੂੰ ਪਸ਼ੂਆਂ ਵਾਲੀ?
ਹਾਂ, ਬਣਾ ਦਿੰਨੇ ਆ ਬਾਈ।
ਤੇ ਆਪਣਾ ਬੱਕਰਾ ਵਗੋ ਵੀਡੀਓ ਬਾਰੇ ਪੈਸੇ ਕਿੰਨੇ ਲਏਗਾ?
ਬਣਾ ਦਿੰਨੇ ਆ ਵੀ, ਪੈਸੇ ਵੀ ਲੈਣੇ, ਸ਼ੌਂਕ ਵੀ ਹੁੰਦਾ ਮਿੱਤਰਾ ਕੋਈ, ਸ਼ੌਂਕ ਦਾ ਮੁੱਲ ਨਹੀਂ ਹੁੰਦਾ ਕੋਈ।
ਵੀਡੀਓ ਪਾ ਕੇ ਜਾਈ ਫਿਰ ਆਪਣੀ ਇੱਕ।
ਪਾ ਦਿੰਨੇ ਆ। ਬੱਕਰੇ ਦੀ ਪਾਉਣੀ ਆ?
ਬੱਕਰੇ ਦੀ।
ਵਿਕਾਊ ਆ ਆਪਣੇ?
ਵਿਕਾਊ।
ਚੱਲ, ਕਿਹਦੇ ਆ?
ਆਹ ਆਪਣੇ ਗੁਰਵਿੰਦਰ ਸਿੰਘ ਮੱਝ ਦੇ ਆ।
ਠੀਕ ਆ, ਠੀਕ ਆ, ਚੱਲ। ਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੋਵਾਲੀ। ਆਪਣੇ ਘਰੇ ਬੱਕਰਾ ਵਿਕਾਊ ਆ, ਸਾਲ ਦਾ ਬੱਕਰਾ ਇਹ ਤੇ ਵਿਕਾਊ ਆ ਇਹ। ਜਿਹੜੇ ਵੀ ਮੇਰੇ ਵੀਰ ਨੇ ਲੈਣਾ ਬੱਕਰਾ ਤਾਂ ਆਪਣੇ ਮੋਬਾਈਲ ਨੰਬਰ 8146573329 ਤੇ ਸੰਪਰਕ ਕਰ ਲਿਓ ਤੇ ਉੱਤੇ ਵੀ ਦੇਵਾਂਗੇ ਆਪਾਂ
ਬੱਕਰਾ ਸਾਡਾ ਇਹ ਬਹੁਤ ਸ਼ੌਕੀਨ ਆ।
ਨੰਬਰ। ਕਿਵੇਂ ਆ, ਵਧੀਆ ਬੱਕਰਾ ਆਪਣਾ?
ਹਾਂ।
ਵਿਕਾਊ ਆ ਇਹ?
ਹਾਂ, ਵਿਕਾਊ ਆ ਬਈ।
ਤੇ ਮੇਰਾ ਵੀਰ ਜਿਹਨੇ ਲੈਣਾ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਮੋਬਾਈਲ ਨੰਬਰ ਕਿਆ, ਆਪਣੇ ਨਾਲ ਮੋਬਾਈਲ ਨੰਬਰ ਤੇ ਸੰਪਰਕ ਕਰ ਲਿਓ 8146573329 ਤੇ। ਇਹ ਤੇ ਸਿਰਫ WhatsApp ਕਾਲ ਹੀ ਕਰਿਓ ਮੇਰਾ ਵੀਰ, ਇਹ ਤੇ WhatsApp ਕਾਲ ਹੀ ਚੱਲਦੀ ਹੈ। ਇਹ ਆਪਣੀ ਟੀਮ ਦਾ ਨੰਬਰ ਹੈ ਤੇ ਸੰਪਰਕ ਕਰ ਲਿਓ। ਤੇ ਇਹ ਬਾਈ ਸਾਡਾ ਨਛੱਤਰ ਆ। ਕਿੰਨੇ ਚਿਰ ਦਾ ਹੋ ਗਿਆ ਨਛੱਤਰ ਬਾਈ ਇਹ?
ਇਹ ਸਾਲ ਦਾ ਹੋ ਗਿਆ ਬਾਈ।
ਸਾਲ ਦਾ ਹੋ ਗਿਆ, ਵਿਕਾਊ ਆ। ਤੇ ਆਪਣੇ ਪਿੰਡ ਹੀ ਹੈ ਜੱਸੀ ਪੋਵਾਲੀ, ਆਪਣੇ ਘਰੇ ਹੀ ਖੜਾ ਇਹ ਬੱਕਰਾ। ਹੋਰ ਠੀਕ ਹੈ ਨਾ? ਤੇ ਆਪਣੇ ਨਾਲ ਸੰਪਰਕ ਕਰ ਲਿਓ ਬਾਈ, ਨੰਬਰ ਦਿੰਨੇ ਆ ਉੱਤੇ ਆਪਾਂ ਤੁਹਾਨੂੰ। ਸਾਲ ਦਾ ਬੱਕਰਾ ਆਪਣਾ ਇਹ ਪੂਰਾ। ਪੂਰਾ ਮਸਤ ਹੈ ਇਹ ਬੱਕਰਾ ਵੀ, ਸਿਰੇ ਦਾ ਬੱਕਰਾ ਆਪਣਾ ਇਹ। ਤੇ ਆਪਣਾ ਜੋ ਨੰਬਰ ਦਿੱਤਾ ਹਨਾ, ਉਹ ਤੇ ਸੰਪਰਕ ਕਰ ਲਓ ਆਪਣੇ ਨਾਲ।